ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਇੱਕ ਸ਼ਹਿਰ ਲੁਧਿਆਣਾ ਪੱਛਮੀ ਦੀ ਜਿਹੜੀ ਹੈ ਜਿਮਨੀ ਚੋਣ ਹੋਣ ਜਾ ਰਹੀ ਹੈ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਐਲਾਨ ਦਿੱਤੇ ਗਏ ਨੇ ਤੇ ਕੁਝ ਪਾਰਟੀਆਂ ਦੇ ਉਮੀਦਵਾਰ ਜਿਹੜੇ ਨੇ ਅਜੇ ਐਲਾਨੇ ਬਾਕੀ ਨੇ। ਇਸ ਵਾਰ ਲੁਧਿਆਣੇ ਦੀ ਸਥਿਤੀ ਕੀ ਹੋਵੇਗੀ, ਕਿਹੜੀ ਉਮੀਦਵਾਰ ਪਾਰਟੀ ਜਿਹੜਾ ਬਾਜ਼ੀ ਮਾਰੇਗਾ, ਕੀ ਹਾਲਾਤ ਨੇ ਉੱਥੇ ਦੇ, ਅਸੀਂ ਤੁਹਾਨੂੰ ਪੂਰੀ ਜਿਹੜੀ ਜਾਣਕਾਰੀ ਹੈ ਉਹ Bolda Punjab ਦੇ ਵਿੱਚ ਸਾਂਝੀ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਕੀ ਲੱਗਦਾ ਇਸ ਵਾਰ ਹਾਲਾਤ ਕੀ ਨੇ ਲੁਧਿਆਣੇ ਦੇ? ਕਿਉਂਕਿ ਅਕਸਰ ਹੀ ਕਿਹਾ ਜਾਂਦਾ ਸੱਤਾ ਜਿਹੜੀ ਪਾਰਟੀ ਹੁੰਦੀ ਹੈ, ਸੱਤਾ ਧਿਰ ਦੀ ਪਾਰਟੀ ਹੁੰਦੀ ਹੈ, ਉਹ ਹਮੇਸ਼ਾ ਕਾਬਜ ਹੁੰਦੀ ਹੈ। ਕੀ ਇਸ ਤਰ੍ਹਾਂ ਹੈ ਕਿ ਵਾਕਈ ਉਹ ਕਾਬਜ ਰਹੇਗੀ?
ਨਹੀਂ, ਦੇਖੋ ਗੱਲ ਇਹ ਅਮਰਜੀਤ, ਤਾਂ ਵੈਸੇ ਤਾਂ ਆਮ ਕਿਹਾ ਜਾਂਦਾ ਕਿ ਜਿਹੜੀ ਜਿਮਨੀ ਚੋਣ ਹੁੰਦੀ ਹੈ, ਹਮੇਸ਼ਾ ਜਿਹੜੀ ਉੱਥੋਂ ਸੱਤਾ ਧਿਰ ਹੁੰਦੀ ਹੈ ਉਹ ਸੱਤਾ ਧਿਰ ਦੀ ਹੁੰਦੀ ਹੈ। ਪਰ ਪੰਜਾਬ ਦੇ ਵਿੱਚ ਜਦੋਂ 2022 ਦੀਆਂ ਚੋਣਾਂ ਹੋਈਆਂ ਸੀ, ਉਸ ਤੋਂ ਬਾਅਦ ਮੈਂਬਰ ਪਾਰਲੀਮੈਂਟ ਦੀ ਇੱਕ ਸੰਗਰੂਰ ਸੀਟ ਪਈ ਸੀ, ਤੁਹਾਡੇ ਯਾਦ ਹੋਣਾ, ਤਾਂ ਉਹ ਸੀਟ ਸੱਤਾ ਧਿਰ ਦੇ ਹੱਥੋਂ ਖੁੱਸ ਗਈ ਸੀ।
ਜੀ, ਬਿਲਕੁਲ
ਠੀਕ ਹੈ, ਉਹ ਇਹੋ ਜਿਹਾ ਟਾਈਮ ਸੀ ਨਾ ਤਾਂ ਉਹ ਵਾਅਦੇ ਹਜੇ ਪੂਰੇ ਕਰਨ ਦਾ ਟਾਈਮ ਸੀ ਵੀ ਜੇ ਆਪਾਂ ਕਹੀਏ ਵੀ ਲੋਕਾਂ ਨਾਲ ਵਾਅਦੇ ਨਹੀਂ ਪੂਰੇ ਹੋਏ ਤਾਂ ਕਰਕੇ ਹਾਰ ਗਏ।
ਬਿਲਕੁਲ।
ਉਹ ਕੁਝ ਹੀ ਸਮੇਂ ਦੇ ਬਾਅਦ ਉਹ ਲੁਧਿਆਣਾ ਜਿਮਨੀ ਚੋਣ ਆ ਗਈ ਸੀ। ਉਸ ਤੋਂ ਬਾਅਦ ਜਿਹੜੀ ਚੋਣ ਆ ਉਹ ਅਕਾਲੀ ਦਲ ਮਾਨ ਦੇ ਜਿਹੜੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਉਹ ਜਿੱਤ ਗਏ ਸੀ ਤੇ ਸੱਤਾ ਧਿਰ ਆਮ ਆਦਮੀ ਪਾਰਟੀ ਉੱਥੋਂ ਹਾਰ ਗਈ ਸੀ।
ਬਿਲਕੁਲ।
ਹੁਣ ਜਿਹੜੀ ਗੱਲ ਲੁਧਿਆਣਾ ਪੱਛਮੀ ਹੈ, ਪੰਜਾਬ ਦੇ ਵਿੱਚ ਲੁਧਿਆਣਾ ਪੱਛਮੀ ਦੇ ਜਿਹੜੇ ਆਪ ਦੇ ਵਿਧਾਇਕ ਸੀ ਗੁਰਪ੍ਰੀਤ ਸਿੰਘ ਗੋਗੀ, ਉਹਨਾਂ ਦੀ ਅਚਾਨਕ ਡੈਥ ਹੋ ਗਈ ਸੀ।
ਜੀ, ਹਾਂ ਬਿਲਕੁਲ, ਬਿਲਕੁਲ।
ਉਸ ਤੋਂ ਬਾਅਦ ਉਹ ਸੀਟ ਖਾਲੀ ਹੋ ਗਈ। ਅਕਸਰ ਆਪਾਂ ਜਦੋਂ ਦੇਖਦੇ ਹਾਂ ਕਿ ਜਦੋਂ ਪਾਰਟੀਆਂ ਖਾਸ ਕਰਕੇ ਸੱਤਾ 'ਚ ਹੁੰਦੀਆਂ ਤਾਂ ਉਦੋਂ ਜਿਸ ਪਰਿਵਾਰ ਦੇ ਵਿਧਾਇਕ ਕਿਸ ਪਰਿਵਾਰ ਨਾਲ ਸੰਬੰਧ ਰੱਖਦਾ ਹੈ, ਜੇਕਰ ਉਸ ਪਰਿਵਾਰ ਦਾ ਕੋਈ ਵੀ ਵਿਅਕਤੀ, ਚਾਹੇ ਉਸ ਵਿਧਾਇਕ ਦਾ ਕੋਈ ਲੜਕਾ ਹੋਵੇ, ਵਾਈਫ ਹੋਵੇ ਜਾਂ ਕੋਈ ਵੀ ਹੁੰਦਾ ਹੈ, ਤਾਂ ਉਹਨਾਂ ਨੂੰ ਟਿਕਟ ਕਈ ਵਾਰ ਜਿਵੇਂ ਆਪਾਂ ਕਹਿੰਦੇ ਹਾਂ ਵਿਰਾਸਤੀ ਟਿਕਟ ਕਈ ਵਾਰ ਉਹਨੂੰ ਦੇ ਦਿੱਤੀ ਜਾਂਦੀ ਹੈ।
ਹਾਂ
ਠੀਕ ਹੈ, ਇੱਕ ਤਾਂ ਲੋਕਾਂ ਦੀ ਸਿੰਪਥੀ ਦੇਖੀ ਜਾਂਦੀ ਹੈ ਵੀ ਲੋਕਾਂ ਦੀ ਸਿੰਪਥੀ ਮਿਲ ਜੇਗੀ, ਦੂਜਾ ਇਹ ਹੁੰਦਾ ਹੈ ਵੀ ਚਲੋ ਇਹਨਾਂ ਦਾ ਇੰਨਾ ਵੱਡਾ ਨੁਕਸਾਨ ਹੋਇਆ ਤਾਂ ਆਪਾਂ ਕਿਉਂ ਨਾ ਉਹਦੀ ਭਰਪਾਈ ਦੇ ਲਈ, ਭਰਪਾਈ ਤਾਂ ਚਲੋ ਹੋ ਨਹੀਂ ਸਕਦੀ।
ਬਿਲਕੁਲ। ਹਾਂ ਬਿਲਕੁਲ ਬਿਲਕੁਲ।
ਠੀਕ ਹੈ, ਜਦੋਂ ਇੱਕ ਵਾਰ ਕਿਸੇ ਦਾ ਜੀਅ ਚਲਾ ਜਾਵੇ, ਇੱਕ ਘਰ ਚੋਂ ਪਰਿਵਾਰਕ ਮੈਂਬਰ ਚਲਾ ਜਾਂਦਾ, ਉਹਦੀ ਭਰਪਾਈ ਸੰਭਵ ਨਹੀਂ ਹੁੰਦੀ।
ਉਹ ਵੀ ਪਾਰਟੀ ਇੱਕ ਸਹਾਇਤਾ ਦੇ ਤੌਰ ਤੇ ਟਿਕਟ ਵੀ ਦੇ ਦਿੰਦੇ ਆ।
ਪਰ ਫਿਰ ਵੀ ਇਹ ਹੁੰਦਾ ਵੀ ਚਲੋ ਇੱਕ ਸਿੰਪਥੀ ਦੇ ਤੌਰ ਤੇ ਜਿਹੜੀ ਪਾਰਟੀ ਹੈ ਉਹ ਜਿਹੜੀ ਟਿਕਟ ਆ ਉਸੇ ਪਰਿਵਾਰ 'ਚ ਰਹਿਣ ਦਿੱਤੀ ਜਾਂਦੀ ਹੈ।
ਹਾਂ
ਪਰ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਗੁਰਪ੍ਰੀਤ ਗੋਗੀ ਦੀ ਮੌਤ ਤੋਂ ਬਾਅਦ ਜਿਹੜੀ ਉਹ ਟਿਕਟ ਹੈ ਉਹ ਤੇ ਆਮ ਆਦਮੀ ਪਾਰਟੀ ਨੇ ਜਿਹੜੇ ਮੈਂਬਰ ਪਾਰਲੀਮੈਂਟ ਰਾਜ ਸਭਾ ਹੈ ਸੰਜੀਵ ਅਰੋੜਾ, ਉਹਨਾਂ ਨੂੰ ਟਿਕਟ ਦਿੱਤੀ।
ਜੀ,
ਹੁਣ ਉਸ ਤੋਂ ਬਾਅਦ ਇੱਕ ਨਵੀਂ ਗੱਲ ਸ਼ੁਰੂ ਹੋ ਗਈ ਕਿ ਸੰਜੀਵ ਅਰੋੜਾ ਰਾਜ ਸਭਾ 'ਚ ਹੈ ਤੇ ਕੀ ਉਹਨਾਂ ਨੂੰ ਪੰਜਾਬ ਦੇ ਵਿੱਚ ਵਿਧਾਇਕ ਬਣਾ ਕੇ ਉਸ ਤੋਂ ਬਾਅਦ ਉਹਨਾਂ ਨੂੰ ਮੰਤਰੀ ਮੰਡਲ 'ਚ ਲਿਆ ਕੇ ਤੇ ਰਾਜ ਸਭਾ ਖਾਲੀ ਹੋ ਜੂ, ਤੇ ਕੀ ਅਰਵਿੰਦ ਕੇਜਰੀਵਾਲ ਰਾਜ ਸਭਾ ਜਾਣਗੇ?
ਆ ਪਿੱਛੇ
ਠੀਕ ਹੈ, ਇਹ ਇੱਕ ਨਵੀਂ ਜਿਹੜੀ ਪਰਸੈਪਸ਼ਨ ਆ, ਜਿਹੜੀਆਂ ਨਵੀਂ ਲੋਕਾਂ ਚਰਚਾਵਾਂ ਜਿਹੜੀਆਂ ਉਹ ਸ਼ੁਰੂ ਹੋ ਗਈਆਂ।
ਬਿਲਕੁਲ ਇਹ ਵਿੱਚ
ਵੈਸੇ ਤਾਂ ਇਹ ਉਦੋਂ ਤੋਂ ਸ਼ੁਰੂ ਹੋ ਗਿਆ ਜੀ ਜਦੋਂ ਸੰਜੀਵ ਅਰੋੜਾ ਦਾ ਨਾਮ ਬਤੌਰ ਉਮੀਦਵਾਰ ਵਜੋਂ ਲੁਧਿਆਣਾ ਤੋਂ ਐਲਾਨ ਕਰ ਦਿੱਤਾ ਸੀ, ਉਦੋਂ ਤੋਂ ਇਹ ਚਰਚਾਵਾਂ ਸ਼ੁਰੂ ਸੀ।
ਪਹਿਲਾਂ ਤੋਂ ਤੱਕ
ਹੁਣ ਉਸ ਤੋਂ ਬਾਅਦ ਅੱਗੇ ਕਾਂਗਰਸ
ਹੂੰ
ਪਾਰਟੀ ਨੇ ਭਾਰਤ ਭੂਸ਼ਣ ਆਸ਼ੂ ਨੂੰ ਆਪਣਾ ਉਮੀਦਵਾਰ ਆ ਜਿਹੜਾ ਉਹ ਉਤਾਰਤਾ।
ਉਤਾਰਤਾ।
ਭਾਰਤ ਭੂਸ਼ਣ ਆਸ਼ੂ ਉਹ ਸ਼ਖਸ ਨੇ ਜਿਹੜੇ ਕਾਂਗਰਸ ਪਾਰਟੀ ਸਾਬਕਾ ਮੰਤਰੀ ਵੀ ਰਹੇ ਨੇ ਤੇ ਉਹ ਕਈ ਵਾਰੀ ਜਿਵੇਂ ਆਪਾਂ ਕਹਿੰਦੇ ਆਪਣੇ ਬੜਬੋਲੇ ਸੁਭਾਅ ਨੂੰ ਲੈ ਕੇ ਤੇ ਉਹ ਚਰਚਾ 'ਚ ਵੀ ਰਹੇ ਨੇ।
ਬਿਲਕੁਲ। ਬਿਲਕੁਲ।
ਤੇ ਉਹਨਾਂ ਨੇ ਇੱਕ ਵਾਰੀ ਇੱਕ ਤੁਹਾਡੇ ਯਾਦ ਹੋਣਾ ਡੀਐਸਪੀ ਸੇਖੋਂ, ਉਹਨਾਂ ਨਾਲ ਵੀ ਉਹਨਾਂ ਦਾ ਜਿਹੜਾ ਇੱਕ ਵਾਰੀ ਕਾਫੀ ਪੰਗਾ ਜੋ ਸਰਕਾਰ ਦੇ ਵਿੱਚ ਪੈ ਗਿਆ ਸੀ।
ਉਹਦੇ ਨਾਲ ਵੀ
ਤਾਂ ਉਸ ਤੋਂ ਬਾਅਦ ਵੀ ਫਿਰ ਉਹ ਜੇਲ੍ਹ ਵੀ ਗਏ ਉਹਨਾਂ ਨੇ ਰਾਜਾ ਵੜਿੰਗ ਨਾਲ।
ਰਾਜਾ ਵੜਿੰਗ ਨਾਲ ਕਹਿੰਦੇ ਬੜੀ ਘੱਟ ਬਣਦੀ ਹੈ।
ਦੇਖੋ ਚਲੋ ਪਾਰਟੀਆਂ ਦੇ ਵਿੱਚ ਤਾਂ ਜਦੋਂ ਆਪਾਂ ਦੇਖਦੇ ਹਾਂ ਕਿ ਕੋਈ ਵੀ ਪਾਰਟੀ ਹੈ, ਧੜੇਬਾਜ਼ੀ ਹਰ ਪਾਰਟੀ 'ਚ ਹੁੰਦੀ ਹੈ, ਲੀਡਰਾਂ ਦੀ ਆਪਸੀ ਜਿਹੜੀ ਕਿਸੇ ਨਾਲ ਘੱਟ ਬਣਨਾ ਵੱਧ ਬਣਨਾ, ਇਹ ਆਮ ਰੂਟੀਨ ਰਾਜਨੀਤੀ ਚੱਲਦਾ ਆ ਰਿਹਾ।
ਹੂੰ ਬਿਲਕੁਲ।
ਤਾਂ ਭਾਰਤ ਭੂਸ਼ਣ ਆਸ਼ੂ ਵੀ ਇੱਕ ਚੰਗਾ ਆਪਣਾ ਦਬਦਬਾ ਰੱਖ ਰਿਹਾ ਲੁਧਿਆਣੇ ਦੇ ਵਿੱਚ, ਸੰਜੀਵ ਅਰੋੜਾ ਵੀ ਰੱਖਦੇ ਆ।
ਹੂੰ
ਉਹ ਤਾਂ ਚਲੋ ਇੱਕ ਪਾਰਟੀ ਹੈ, ਸੰਜੀਵ ਅਰੋੜਾ ਕੋਈ ਰਾਜਨੀਤਿਕ ਲੀਡਰ ਨਹੀਂ ਹੈ।
ਹੂੰ
ਸੰਜੀਵ ਅਰੋੜਾ ਕੋਈ ਰਾਜਨੀਤਿਕ ਜੇ ਆਪਾਂ ਕਹੀਏ ਕੋਈ ਵੱਡੀ ਸ਼ਖਸੀਅਤ ਨਹੀਂ ਹੈਗੀ। ਠੀਕ ਹੈ, ਰਾਜ ਸਭਾ 'ਚ ਮੈਂਬਰ ਜ਼ਰੂਰ ਹੈਗੇ ਨੇ, ਪਰ ਜੋ ਰਾਜਨੀਤੀ ਦੇ ਵਿੱਚ ਕੱਦ ਭਾਰਤ ਭੂਸ਼ਣ ਆਸ਼ੂ ਦਾ ਹੈ, ਲੰਬਾ ਤਜਰਬਾ ਉਹ ਸੰਜੀਵ ਅਰੋੜਾ ਦਾ ਨਹੀਂ ਹੈਗਾ।
ਹੂੰ ਆਸ਼ੂ ਦਾ, ਕਿਉਂਕਿ ਲੰਬਾ ਤਜਰਬਾ ਹੈ ਨਾ ਬਾਈ ਉਹਨਾਂ ਨਹੀਂ।
ਹਾਂ, ਸੱਤਾ ਦੇ ਜ਼ਰੂਰ ਆ, ਇਹ ਗੱਲ ਮੰਨ ਲੈ।
ਬਿਲਕੁਲ ਬਿਲਕੁਲ।
ਉਸ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਨੇ ਅੱਜ ਆਪਣਾ ਉਮੀਦਵਾਰ ਆ ਜਿਹੜਾ ਉਹ ਆਪਣਾ ਉਮੀਦਵਾਰ ਐਲਾਨ ਦਿੱਤਾ।
ਐਡਵੋਕੇਟ ਉਤਾਰਿਆ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਜਿਨ੍ਹਾਂ ਨੂੰ ਉਹਨਾਂ ਨੇ ਪਰਉਪਕਾਰ ਸਿੰਘ, ਜਿਨ੍ਹਾਂ ਨੂੰ ਜਿਹੜੇ ਐਡਵੋਕੇਟ ਨੇ ਪੇਸ਼ੇ ਤੋਂ, ਤੇ ਉਹ ਜ਼ਿਲ੍ਹਾ ਪ੍ਰਧਾਨ ਵੀ ਰਹੇ ਅਕਾਲੀ ਦਲ ਦੇ, ਬਾਹਰ ਦੇ,
ਬਿਲਕੁਲ। ਬਾਰ ਐਸੋਸੀਏਸ਼ਨ ਦੇ, ਬਿਲਕੁਲ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਵੀ ਰਹੇ ਨੇ ਤੇ ਅਕਾਲੀ ਦਲ ਦੇ ਵੀ ਪ੍ਰਧਾਨ ਰਹੇ ਨੇ ਜੀ।
ਹਾਂ, ਤੇ ਉਹ ਉਹਨਾਂ ਨੂੰ ਉਮੀਦਵਾਰ ਐਲਾਨਤਾ।
ਹੂੰ
ਪਰ ਉਹਨਾਂ ਦਾ ਵੀ ਆਪਾਂ ਜਿਹੜਾ ਕਹੀਏ ਵੀ ਅਕਾਲੀ ਦਲ ਦੇ ਵਿੱਚ ਤਾਂ ਠੀਕ ਹੈ ਕਿ ਚੰਗਾ ਕੱਦ ਹੈ, ਪਰ ਲੋਕਾਂ ਦੇ ਵਿੱਚ ਜਿਹੜਾ ਇੱਕ ਰਾਜਨੀਤਿਕ ਤੌਰ ਤੇ ਕੱਦ ਦੇਖਿਆ ਜਾਂਦਾ, ਫੇਸ ਵੈਲਿਊ, ਜਿਹੜੇ ਤਿੰਨ ਹੁਣ ਤੱਕ ਉਮੀਦਵਾਰ ਐਲਾਨ ਦਿੱਤੇ ਆ, ਜਿਹਦੇ ਵਿੱਚ ਤੁਸੀਂ ਲਾ ਲਓ ਸੰਜੀਵ ਅਰੋੜਾ, ਭਾਰਤ ਭੂਸ਼ਣ ਆਸ਼ੂ ਤੇ ਉਹਨਾਂ ਦੇ ਨਾਲ ਪਰਉਪਕਾਰ ਸਿੰਘ ਜਿਹੜੇ ਅਕਾਲੀ ਦਲ ਦੇ ਆ, ਤੇ ਭਾਰਤੀ ਜਨਤਾ ਪਾਰਟੀ ਦਾ ਜੇ ਉਮੀਦਵਾਰ ਜਿਹੜਾ ਆਉਣਾ ਹੈ, ਰਾਜਨੀਤਿਕ ਜਿਹੜਾ ਵੱਡਾ ਤਜਰਬਾ ਹੈ ਉਹ ਸਿਰਫ ਭਾਰਤ ਭੂਸ਼ਣ ਆਸ਼ੂ ਨੂੰ ਹੈ।
ਹਾਂ, ਵੀ ਫੇਸ ਵੈਲਿਊ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ। ਹਾਂ, ਤੇ ਹੂੰ ਹੂੰ ਐਲਾਨਾ ਆਸ਼ੂ ਦਾ, ਬਿਲਕੁਲ।
ਲੋਕਾਂ ਨੇ ਸਮਰਥਨ ਕਿਹਨੇ ਦੇਣਾ, ਕਿਹਨੂੰ ਦੇਣਾ, ਤਾਂ ਉਹ ਹਜੇ ਇਲੈਕਸ਼ਨ ਅਨਾਉਂਸ ਹੋਣਾ ਕਿ ਕਦੋਂ ਵੋਟਾਂ ਪੈਣੀਆਂ, ਕਦੋਂ ਕਾਗਜ਼ ਭਰਨੇ ਆ, ਉਹ ਕਦੇ ਵੀ ਹੋ ਸਕਦਾ।
ਹੂੰ ਬਿਲਕੁਲ।
ਪਰ ਗੱਲ ਇੱਥੇ ਤਜਰਬੇ ਦੀ ਆ ਰਹੀ ਹੈ ਕਿ ਰਾਜਨੀਤਿਕ ਵੱਡਾ ਤੇ ਲੰਬਾ ਤਜਰਬਾ ਕਿਹਨੂੰ ਹੈ।
ਪਰ ਭਾਵੇਂ ਤੁਸੀਂ ਤਜਰਬੇ ਦੀ ਗੱਲ ਕਰ ਰਹੇ ਹੋ, ਕਿਉਂਕਿ ਆਮ ਆਦਮੀ ਪਾਰਟੀ ਦੀ ਗੱਲ ਕੀਤੀ ਜਾਵੇ, ਜਿਹੜੇ ਐਮਐਲਏ ਸਾਹਿਬਾਨ ਚੁਣੇ ਨੇ, ਜਿਹਦੇ ਵਿੱਚੋਂ ਆਪਾਂ ਕਹਿੰਦੇ ਕਿੰਨੇ ਐਮਐਲਏ ਸਾਹਿਬਾਨ ਨੇ ਪੰਜਾਬ ਦੇ ਵਿੱਚ, ਇਹਨਾਂ ਕੋਲ ਕਿਸੇ ਕੋਲ ਤਜਰਬਾ ਨਹੀਂ ਸੀ ਇਹਨਾਂ, ਪਰ ਲੋਕਾਂ ਨੇ ਫਿਰ ਵੀ ਚੁਣ ਕੇ ਭੇਜਿਆ।
ਨਹੀਂ ਦੇਖੋ, ਮੈਂ ਪਹਿਲਾਂ ਹੀ ਕਿਹਾ ਜਿਹੜੀ ਗੱਲ, ਕਿ ਹਮੇਸ਼ਾ ਦੇਖਿਆ ਜਾਂਦਾ ਕਿ ਬਹੁ ਗਿਣਤੀ ਇਲੈਕਸ਼ਨ ਇਦਾਂ ਦੇ ਹੋਏ ਨੇ ਜਿਹੜੇ ਜਿਮਨੀ ਚੋਣ ਸੱਤਾ ਧਿਰ ਦੀ ਹੈ।
ਹੂੰ
ਆਪਾਂ ਇੱਥੇ ਇਹ ਗੱਲ ਨਹੀਂ ਕਰ ਰਹੇ ਕਿ ਲੋਕਾਂ ਨੇ ਵੋਟਾਂ ਕਿਹਨੂੰ ਪਾਉਣੀਆਂ, ਲੋਕਾਂ ਨੇ ਫਤਵਾ ਕਿਹਨੂੰ ਦੇਣਾ।
ਹੂੰ
ਗੱਲ ਸਿਰਫ ਇੱਕ ਤਜਰਬੇ ਦੀ ਹੋ ਰਹੀ ਹੈ ਕਿ ਰਾਜਨੀਤਿਕ ਤਜਰਬਾ ਕਿਹਨੂੰ ਹੈ।
ਬਿਲਕੁਲ।
ਰਾਜਨੀਤਿਕ ਜੇਕਰ ਤਿੰਨੇ ਉਮੀਦਵਾਰਾਂ ਚੋਂ ਰੱਖਦਾ ਹੈ ਤਾਂ ਉਹ ਭਾਰਤ ਭੂਸ਼ਣ ਆਸ਼ੂ ਰੱਖਦਾ।
ਹਾਂ, ਇਹ ਭਲੇ
ਸੰਜੀਵ ਅਰੋੜੇ ਨੂੰ ਵੀ ਲੰਬਾ ਦੇਰ ਹੋ ਗਈ ਰਾਜ ਸਭਾ ਦੇ ਵਿੱਚ, ਪਰ ਲੋਕਾਂ ਦੇ ਵਿੱਚ ਘੱਟ ਵਿਚਰਿਆ। ਰਾਜ ਸਭਾ ਮੈਂਬਰ ਦੀ ਲੋਕਾਂ ਦੇ ਵਿੱਚ ਵਿਚਰਨਾ ਬਹੁਤ ਘੱਟ ਹੁੰਦਾ।
ਘੱਟ ਹੋ ਜਾਣਾ। ਹੂੰ
ਜਦੋਂ ਤੁਸੀਂ ਐਮਐਲਏ ਬਣ ਗਏ, ਮੰਤਰੀ ਬਣ ਗਏ, ਤਾਂ ਫਿਰ ਤੁਸੀਂ ਲੋਕਾਂ ਦੇ ਨਾਲ ਡਾਇਰੈਕਟਲੀ ਇਨ ਟੱਚ ਜਿਹੜਾ ਹੋ ਜਾਂਦੇ ਹੋ। ਉਸ ਤੋਂ ਬਾਅਦ ਜਿਹੜਾ ਤੁਸੀਂ ਇਹਨਾਂ ਦੀ ਅਕਾਲੀ ਦਲ ਦੇ ਉਮੀਦਵਾਰ ਦੀ ਪਰਉਪਕਾਰ ਸਿੰਘ ਗੱਲ ਕੀਤੀ ਹੈ, ਇਹਨਾਂ ਦਾ ਜਿਹੜਾ ਹੈਗਾ ਲੁਧਿਆਣੇ ਦੇ ਆਪਣੇ ਇਲਾਕੇ ਦੇ ਵਿੱਚ ਇਹਨਾਂ ਦਾ ਉੱਥੇ ਤਜਰਬਾ ਜ਼ਰੂਰ ਇਹਨਾਂ ਦਾ ਜਿਹੜਾ ਹੈਗਾ ਦੇਖਿਆ ਜਾਂਦਾ।
ਹੂੰ
ਪਰ ਹੁਣ ਜਿਹੜਾ ਬੀਜੇਪੀ ਆਪਣਾ ਉਮੀਦਵਾਰ ਕਿਹਨੂੰ ਐਲਾਨੇਗੀ, ਉਹ ਇੱਕ ਵੇਖਣ ਵਾਲੀ ਗੱਲ ਹੋਈ ਕਿ ਭਾਰਤੀ ਜਨਤਾ ਪਾਰਟੀ ਕੋਈ ਸਿੱਖ ਚਿਹਰਾ ਦੇਗੀ ਕਿ ਹਿੰਦੂ ਚਿਹਰਾ ਦੇਗੀ।
ਬਿਲਕੁਲ। ਬਿਲਕੁਲ।
ਪਰ ਜਿਹੜਾ ਚੋਣ ਪ੍ਰਚਾਰ ਹੈ, ਆਮ ਆਦਮੀ ਪਾਰਟੀ ਨੇ ਸ਼ੁਰੂ ਤੋਂ ਜਿਸ ਦਿਨ ਤੋਂ ਉਮੀਦਵਾਰ ਐਲਾਨਿਆ ਉਸ ਦਿਨ ਤੋਂ ਹੀ ਉੱਥੇ ਆਪਣਾ ਚੋਣ ਪ੍ਰਚਾਰ ਜਿਹੜਾ ਸ਼ੁਰੂ ਕਰ ਦਿੱਤਾ। ਔਰ ਬਹੁਤੇ ਕੰਮ ਜਿਹੜੇ, ਕਿਉਂਕਿ ਇੱਕ ਇੰਡਸਟਰੀਅਲ ਸ਼ਹਿਰ ਆ ਲੁਧਿਆਣਾ, ਤੇ ਇੰਡਸਟਰੀਅਲਿਸਟਾਂ ਨਾਲ ਸੰਬੰਧਿਤ ਬਹੁਤ ਵੱਡੇ ਕੰਮ ਜਿਹੜੇ ਆਮ ਆਦਮੀ ਪਾਰਟੀ ਨੇ ਹੁਣ ਤੱਕ ਕਰ ਦਿੱਤੇ ਨੇ।
ਹੂੰ
ਪਹਿਲਾਂ ਆਪਾਂ ਇੱਕ ਵਾਰ ਸਪੀਚ ਸੁਣਾ ਦਿੰਦੇ ਹਾਂ ਲੁਧਿਆਣਾ ਦੀ, ਤਾਂ ਉਸ ਤੋਂ ਬਾਅਦ ਆਪਾਂ ਇਹ ਜ਼ਿਕਰ ਜ਼ਰੂਰ ਕਰਾਂਗੇ ਕਿ ਕਿਹੜੇ ਕਿਹੜੇ ਕੰਮ ਵੱਡੇ ਜਿਹੜੇ ਇੰਡਸਟਰੀਅਲਿਸਟਾਂ ਦੇ ਕਹਿਣ ਤੇ ਕੀਤੇ ਆ, ਉਹ ਆਪਾਂ ਇੱਕ ਵਾਰ ਥੋੜਾ ਦਰਸ਼ਕਾਂ ਨੂੰ ਸੁਣਾ ਦਈਏ ਸਪੀਚ।
ਤਾਂ ਸ਼ੁਕਰ ਹੈ ਸਾਡੇ ਕੋਲ ਚੋਣ ਨਿਸ਼ਾਨ ਝਾੜੂ ਹੈ, ਸਫਾਈ ਕਰੀ ਜਾਂਦੇ ਹਾਂ ਅਸੀਂ, ਹਨਾ। ਸੋ ਇਸ ਕਰਕੇ 3 ਸਾਲਾਂ 'ਚ ਤਾਂ ਇਹਨਾਂ ਦਾ ਹਜੇ ਜਿਹੜਾ 70 ਸਾਲ ਦਾ ਪਾਇਆ ਹੋਇਆ ਗੰਦ ਆ ਉਹਨੂੰ ਪਰਾਂ ਕਰ ਰਹੇ ਹਾਂ। ਉਸ ਤੋਂ ਬਾਅਦ ਹੁਣ ਨਵੀਆਂ ਜਿਹੜੀਆਂ ਨਵੇਂ ਨਵੇਂ ਆਈਡੀਆਜ਼ ਨੇ, ਨਵੀਆਂ ਜਿਹੜੀਆਂ ਉਦਾਹਰਨਾਂ ਨੇ, ਉਹ ਤੁਹਾਨੂੰ ਮਿਲ ਰਹੀਆਂ ਨੇ, ਆਉਣ ਵਾਲੇ ਦਿਨਾਂ 'ਚ ਹੋਰ ਵੀ ਮਿਲਣਗੀਆਂ, ਕਿਉਂਕਿ ਸਾਨੂੰ ਅਰਵਿੰਦ ਕੇਜਰੀਵਾਲ ਜੀ ਨੇ ਨਵੀਂ ਦਿਸ਼ਾ ਅੱਜ ਕਾਰਜ ਕਰਨੀ ਹੈ ਸਾਡੀ ਰਾਸ਼ਟਰੀ, ਉਹਦੇ ਵਿੱਚ ਦੱਸਣਾ ਹੈ ਕਿ ਕਿਸ ਤਰ੍ਹਾਂ ਦਾ ਰੋਡ ਮੈਪ ਜਿਹੜਾ ਪੰਜਾਬ ਲਈ ਉਹ ਚਾਹੁੰਦੇ ਨੇ, ਕਿਸ ਤਰ੍ਹਾਂ ਆਪਣੇ ਤੋਂ ਕੀ ਉਮੀਦਾਂ ਕਰਨੇ ਨੇ, ਉਹਨਾਂ ਨੇ ਵੀ ਦੱਸਣਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਊਂਗਾ, ਆਪਾਂ ਤਾਂ ਮਿਲਦੇ ਰਹਿੰਦੇ ਹਾਂ ਕਿਤੇ ਨਾ ਕਿਸੇ ਫੰਕਸ਼ਨ ਤੇ, ਬੋਲਦੇ ਰਹਿੰਦੇ ਹਾਂ, ਵਿਚਾਰ ਵਟਾਂਦਰੇ ਜਿਹੜੇ ਨੇ ਆਪਣੇ ਸਾਂਝੇ ਹੁੰਦੇ ਰਹਿੰਦੇ ਨੇ। ਆਉਣ ਵਾਲੇ ਦਿਨਾਂ 'ਚ ਲੁਧਿਆਣਾ ਉਹ ਆਪਣਾ ਤਾਂ ਉਹ ਮੈਨੂੰ ਕਹਿੰਦਾ ਕਾਂਗਰਸ ਵਾਲੇ ਕੋਈ ਟੱਕਰੇ, ਉਹ ਕਹਿੰਦੇ ਯਾਰ ਤੁਸੀਂ ਆਉਂਦੇ ਕਿੱਥੋਂ ਜਦੋਂ ਤੁਸੀਂ ਵੋਟਾਂ ਵੋਟਾਂ ਹੀ ਲੜਨ ਲੱਗਦੇ ਹੋ, ਤੁਹਾਡੇ ਜਿਹੜੇ ਵਲੰਟੀਅਰ ਨੇ ਆਉਂਦੇ ਕਿੱਥੋਂ ਨੇ? ਮੈਂ ਕਿਹਾ ਤੁਸੀਂ ਪਤਾ ਕਰ ਲਓ। ਕਹਿੰਦੇ ਯਾਰ ਅਸੀਂ ਪਤਾ ਵੀ ਕੀਤਾ, ਪਤਾ ਹੀ ਨਹੀਂ। ਕਹਿੰਦੇ 4 ਇੱਧਰੋਂ ਆ ਜਾਂਦੇ ਨੇ ਮੋਟਰਸਾਈਕਲ ਤੇ, 5 ਇੱਧਰ ਦੀ ਆ ਜਾਂਦੇ ਨੇ, ਉਦੋਂ ਹੀ ਪਤਾ ਲੱਗਦਾ ਵੀ ਭਾਈ ਤੁਹਾਡੀ ਗੱਡੀ ਮੂਹਰੇ 1000 ਹੈ ਮੋਟਰਸਾਈਕਲ। ਕਹਿੰਦੇ ਅਸੀਂ ਕਿਹਾ ਚੱਲ ਆਉਂਦਿਆਂ ਤਾਂ ਚੱਲ ਨਹੀਂ ਪਤਾ ਲੱਗਿਆ, ਜਾਂਦੇ ਹੋਏ ਤਾਂ ਪਤਾ ਕਰਾਂਗੇ। ਕਹਿੰਦੇ ਜਾਂਦਿਆਂ ਦਾ ਨਹੀਂ ਪਤਾ ਲੱਗਿਆ ਵੀ ਕਿੱਧਰ ਦੀ ਲੰਘ ਗਏ, ਕਦੋਂ ਕੋਈ ਕਿੱਧਰ ਨੂੰ ਮੁੜ ਗਿਆ ਕੋਠਿਆਂ ਵੱਲ ਨੂੰ, ਕੋਈ ਕਿਸੇ ਨੇ ਕਹਿੰਦਾ ਡੰਡੀ ਜੀ ਪਾ ਲਿਆ, ਪਤਾ ਹੀ ਨਹੀਂ ਕਿਵੇਂ ਖਿੰਡ ਗਏ, ਸਾਨੂੰ ਫੇਰ ਨਹੀਂ ਪਤਾ ਲੱਗਿਆ। ਮੈਂ ਕਿਹਾ ਵੀ ਇਹ ਭਵੰਕਰ ਨੇ, ਬੱਲਬ ਜਗਾਉਂਗੇ ਪਤਾ ਹੀ ਨਹੀਂ ਕਿੱਥੋਂ ਆ ਜਾਂਦੇ ਨੇ, ਬੱਲਬ ਬੁਝਾਉਂਗੇ ਪਤਾ ਹੀ ਨਹੀਂ ਕਿੱਧਰ ਚਲੇ ਜਾਂਦੇ ਨੇ। ਬਈ ਇੰਨਾ ਕਿ ਸਾਡਾ ਸਾਨੂੰ ਪਤਾ ਹੈ ਕਿ ਸਾਡਾ ਬੱਲਬ ਜਿਹੜਾ ਉਹ ਇਮਾਨਦਾਰੀ ਵਾਲਾ ਬੱਲਬ ਹੈ, ਉਹ ਰੌਸ਼ਨੀ ਹੀ ਕਰੂਗਾ। ਜਿਸ ਤਰ੍ਹਾਂ ਅਮਨ ਨੇ ਕਿਹਾ ਸਾਡੇ ਕੋਲ 11-11 ਹਜ਼ਾਰ ਜਿਹੜੇ ਕਿਲੋ ਵਾਟ ਦੇ, ਹੁਣ ਤਾਂ ਸਾਡੇ ਕੋਲੇ ਗ੍ਰਿਡ ਵੀ ਹੈਗੇ ਨੇ ਸਾਡੇ ਕੋਲੇ ਵੱਡੇ ਵੱਡੇ। ਸੋ ਹੁਣ ਅਸੀਂ ਬਿਜਲੀ ਦੀ, ਸਾਡੀ ਰੋਸ਼ਨੀ ਦੀ, ਸਾਡੀ ਇਮਾਨਦਾਰੀ ਦੇ ਪ੍ਰਕਾਸ਼ ਦੀ ਕੋਈ ਕਮੀ ਨਹੀਂ ਰਹਿਣ ਦੇਵਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ।
ਦੇਖੋ, ਉਹਦੇ 'ਚ ਜਿਹੜੀਆਂ ਚੋਣ ਪ੍ਰਚਾਰ ਹੈ, ਸਭ ਤੋਂ ਵੱਧ ਚੋਣ ਪ੍ਰਚਾਰ ਹੁਣ ਤੱਕ ਆਮ ਆਦਮੀ ਪਾਰਟੀ ਨੇ ਕੀਤਾ।
ਬਿਲਕੁਲ।
ਹੁਣ ਆਮ ਆਦਮੀ ਪਾਰਟੀ ਕੰਮ ਕਿਹੜੇ ਕਰ ਰਹੀ ਹੈ? ਦੇਖੋ, ਸਭ ਤੋਂ ਪਹਿਲਾਂ ਜਿਹੜਾ ਕਿਸਾਨਾਂ ਦਾ ਧਰਨਾ ਚੱਕਿਆ, ਜਿਹੜੇ ਦੋ ਵੱਡੇ ਬੈਰੀਅਰ ਖਾਲੀ ਕਰਾਏ ਆ, ਸ਼ੰਭੂ ਬੈਰੀਅਰ ਤੇ ਉਧਰੋਂ ਜਿਹੜਾ ਖਨੌਰੀ ਵਾਲਾ, ਜਿਹੜੇ ਬਾਰਡਰ ਦੋ ਖਾਲੀ ਕਰਾਏ ਆ, ਉਹ ਵੀ ਇਹ ਕਿਹਾ ਜਾ ਰਿਹਾ ਕਿ ਲੁਧਿਆਣੇ ਦੇ ਜਿਹੜੇ ਇੰਡਸਟਰੀਅਲਿਸਟ ਹੈ, ਉਹਨਾਂ ਨੇ ਸੱਤਾ ਧਿਰ ਨੂੰ ਇਹ ਸਵਾਲ ਕੀਤਾ ਕਿ ਸਾਡਾ ਇੰਨੇ ਸੌ ਕਰੋੜ ਦਾ ਹੁਣ ਤੱਕ ਨੁਕਸਾਨ ਹੋ ਗਿਆ, ਇੰਨੇ ਸੌ ਸਾਡੀਆਂ ਗੱਡੀਆਂ ਜਿਹੜੀਆਂ ਹੁਣ ਤੱਕ ਉਹ ਖਰਾਬ ਹੋ ਗਈਆਂ, ਲੋਕਲ ਸੜਕਾਂ ਤੋਂ ਲੋਕਲ ਜਾਂਦੇ, ਤਾਂ ਇਹ ਰਸਤਾ ਕਿਉਂ ਨਹੀਂ ਚੁਕਵਾਇਆ ਜਾ ਰਿਹਾ, ਇਹਤੇ ਰਾਜਨੀਤੀ ਕਿਉਂ ਕੀਤੀ ਜਾ ਰਹੀ ਹੈ?
ਤੇ ਖਨੌਰੀ, ਬਿਲਕੁਲ। ਨੁਕਸਾਨ, ਬਿਲਕੁਲ,
ਉਹ ਬੈਠੇ ਪੰਜਾਬ 'ਚ ਹੈ, ਕਿਸਾਨ ਪੰਜਾਬ ਦਾ ਹੈ, ਜਗ੍ਹਾ ਪੰਜਾਬ ਦੀ ਹੈ, ਤਾਂ ਫਿਰ ਉਹਨੂੰ ਕੇਂਦਰ ਸਰਕਾਰ ਕਿਵੇਂ ਹਿਲਾਏਗੀ, ਹਰਿਆਣਾ ਸਰਕਾਰ ਕਿਵੇਂ ਹਟਾਏਗੀ?
ਬਿਲਕੁਲ।
ਹਰਿਆਣਾ ਨੇ ਤਾਂ ਉੱਥੇ ਪੁਲਿਸ ਬੈਠੀ ਹੈ, ਤੇ ਹਰਿਆਣਾ ਤਾਂ ਜੇ ਤੁਸੀਂ ਕਿਸਾਨਾਂ ਨੂੰ ਹਟਾ ਦੋਗੇ, ਪੁਲਿਸ ਆਪਣੇ ਆਪ ਵਾਪਸ ਚਲੀ ਜਾਏਗੀ। ਤਾਂ ਉਹ ਕਹਿੰਦੇ ਵੀ ਜਿਹੜਾ ਪੰਜਾਬ ਸਰਕਾਰ ਨੇ ਇੰਨਾ ਵੱਡਾ ਸਟੈਪ ਚੱਕਿਆ, ਅੱਜ ਤੱਕ ਮੈਨੂੰ ਨਹੀਂ ਲੱਗਦਾ ਵੀ ਕਿਸੇ ਸਰਕਾਰ ਨੇ ਜਾਂ ਕਿਸੇ ਪਾਰਟੀ ਨੇ ਚੱਕਿਆ ਹੋਵੇ। ਉਹ ਸਾਰਾ ਇਸ ਇੰਡਸਟਰੀਲਿਸਟਾਂ ਦੇ ਜਿਹੜਾ ਉੱਥੋਂ ਉਹਨਾਂ ਨੇ ਮੰਗ ਰੱਖੀ ਹੈ ਸੱਤਾ ਧਿਰ ਦੇ ਅੱਗੇ, ਉਹ ਉਹਦੇ ਕਰਕੇ ਜਿਹੜਾ ਹੈਗਾ ਇਸ।
ਉਸ ਤੋਂ ਬਾਅਦ ਬਾਣਾ ਜੀ, ਧਰਨੇ ਤੋਂ ਬਾਅਦ ਮੈਨੂੰ ਲੱਗਦਾ ਕੋਈ ਵੀ ਕਿਸਾਨਾਂ ਦਾ ਵੱਡਾ ਧਰਨਾ ਨਹੀਂ ਲਿਖਿਆ ਗਿਆ, ਨਾ ਕੋਈ ਐਲਾਨ ਹੋਇਆ। ਜਦੋਂ ਖਨੌਰੀ ਦੇ ਸ਼ੰਭੂ ਬਾਰਡਰ ਖਾਲੀ ਹੋਇਆ, ਉਸ ਤੋਂ ਬਾਅਦ ਮੈਨੂੰ ਲੱਗਦਾ ਕਿਸਾਨ ਜਿਹੜੇ ਮੁੜ ਦੁਬਾਰਾ ਇਕੱਠੇ ਹੋਣ ਦੇ ਸਾਰ।
ਦੇਖੋ, ਕਿਸਾਨਾਂ ਨੇ ਕੋਸ਼ਿਸ਼ ਜ਼ਰੂਰ ਕੀਤੀ ਹੈ। ਕਿਸਾਨਾਂ ਨੇ ਇੱਕ ਵਾਰ ਚੰਡੀਗੜ੍ਹ ਦਾ ਵੀ ਐਲਾਨ ਕੀਤਾ ਸੀਗਾ, ਤੇ ਉਹ ਵੀ ਜਿਹੜਾ ਆਪਾਂ ਲਾਇਆ ਵੀ ਕਿਸਾਨਾਂ ਦੀ ਗ੍ਰਿਫਤਾਰੀਆਂ ਹੋ ਗਈਆਂ, ਤੇ ਉਸ ਤੋਂ ਬਾਅਦ ਉਹ ਵੀ ਕੋਈ ਬਹੁਤਾ ਜ਼ਿਆਦਾ ਸਫਲ ਨਹੀਂ ਹੋਇਆ। ਉਸ ਤੋਂ ਬਾਅਦ ਕਿਸਾਨਾਂ ਨੇ ਜ਼ਿਲ੍ਹਾ ਪੱਧਰੀ ਧਰਨੇ ਵੀ ਕੀਤੇ ਸੀ। ਤਾਂ ਇੱਕ ਵਾਰ ਕਿਸਾਨਾਂ ਨੇ ਹੋਰ ਜਗ੍ਹਾ ਦੇ ਉੱਪਰ ਕਈ ਵਾਰ ਧਰਨੇ ਦੇਣ ਦੀ ਕੋਸ਼ਿਸ਼ ਕੀਤੀ ਸੀ ਵੀ ਅੱਜ ਉੱਥੇ ਫਲਾਂ ਰੋਡ ਜਾਮ ਕਰਨਾ, ਜੋ ਕਰਨਾ। ਤਾਂ ਸਰਕਾਰ ਨੇ ਦੋ ਟੁੱਕੇ ਗੱਲ ਪਹਿਲੇ ਕਹੀ ਹੋਈ। ਆਪਾਂ ਦੇਖਿਆ ਕਈ ਵਾਰ ਕਿ ਰੋਡ ਜਾਮ ਕਰਨੇ, ਲੋਕਾਂ ਨੂੰ ਪਰੇਸ਼ਾਨ ਕਰਨਾ ਬਰਦਾਸ਼ਤ ਨਹੀਂ ਹੋਏਗਾ।
ਫਿਰ ਬਾਣਾ ਲੱਗਦਾ ਕਿ ਨਾ ਮੈਂ ਹੁਣ ਜਿਵੇਂ ਲੁਧਿਆਣੇ ਦੀ ਆਪਾਂ ਜ਼ਿਕਰ ਕਰ ਰਹੇ ਹਾਂ, ਇਲੈਕਸ਼ਨ ਹੋਣ ਜਾ ਰਹੀ ਹੈ, ਉਮੀਦਵਾਰ ਐਲਾਨੇ ਗਏ ਨੇ, ਕਿ ਸੱਤਾ ਧਿਰ ਨੂੰ ਜਿਹੜਾ ਇਸ ਦਾ ਕੋਈ ਨੁਕਸਾਨ ਹੋ ਸਕਦਾ? ਕਿਉਂਕਿ ਆਮ ਆਦਮੀ ਪਾਰਟੀ ਨੇ ਵੱਡਾ ਐਕਸ਼ਨ ਲਿਆ, ਕਿ ਇਸ ਦਾ ਕੋਈ ਲੱਗਦਾ ਕੋਈ ਲੁਧਿਆਣਾ ਦੇ ਵਿੱਚ ਇਸ ਚੋਣਾਂ ਦੇ ਵਿੱਚ ਕੋਈ ਨੁਕਸਾਨ ਹੋ ਸਕਦਾ?
ਨਹੀਂ, ਦੇਖੋ, ਜਿਹੜੀ ਲੁਧਿਆਣਾ ਪੱਛਮੀ ਦੀ ਚੋਣ ਹੈ ਨਾ, ਤਾਂ ਉੱਥੇ ਕਿਸਾਨਾਂ ਦਾ ਤਾਂ ਕੋਈ ਆਧਾਰ ਹੈ ਹੀ ਨਹੀਂ।
ਹਾਂ, ਓਕੇ।
ਕੀ ਇੱਕ ਉਦਯੋਗਪਤੀ ਕਿਸਾਨ ਦੇ ਕਹੇ ਤੋਂ ਵੋਟ ਨਹੀਂ ਪਾਏਗਾ? ਕੀ ਉਹ ਜੇ ਇੱਕ ਕਿਸਾਨ ਕਹਿ ਦੇਗਾ ਕਿ ਸਾਨੂੰ ਚੱਕਿਆ, ਤੁਸੀਂ ਵੋਟ ਨਹੀਂ ਪਾਓਗੇ, ਕਿ ਉਹ ਉਦਯੋਗਪਤੀ ਮੰਨੇਗਾ ਇਹਨਾਂ ਦੀ? ਉਹ ਤਾਂ ਪਹਿਲਾਂ ਹੀ ਪਰੇਸ਼ਾਨ ਸੀਗੇ।
ਇਹ ਵੀ ਗੱਲ ਠੀਕ
ਉਦਯੋਗਪਤੀ ਤਾਂ ਜਾਮ ਹੋਣ ਤੋਂ ਪਹਿਲਾਂ ਹੀ ਤੰਗ ਸੀਗੇ, ਉਹ ਕਿਵੇਂ ਇੱਕ ਕਿਸਾਨ ਦੀ ਮੰਨੇਗਾ? ਜਾਂ ਕਿਸਾਨ, ਚਾਹੇ ਕਿਸਾਨ ਵੀ ਕਿਉਂ ਨਾ ਹੋਵੇ ਪੇਸ਼ੇ ਤੋਂ, ਪਰ ਉਹ ਖੁਦ ਕਾਰੋਬਾਰ ਬੰਦ ਸੀਗਾ, ਇਸ ਕਰਕੇ ਉਹਦਾ ਕੋਈ ਬਹੁਤਾ ਅਸਰ ਦੇਖਣ ਨੂੰ ਨਹੀਂ ਮਿਲ ਰਿਹਾ।
ਆ, ਵੀ ਠੀਕ ਹੈ। ਹਾਂ, ਉਹਦਾ ਕਾਰੋਬਾਰ ਤਾਂ ਬੰਦ ਹੋ ਰਿਹਾ।
ਹੁਣ ਉਸ ਤੋਂ ਬਾਅਦ 4 ਦਿਨ ਪਹਿਲਾਂ ਇੱਕ ਪੰਜਾਬ ਜਿਹੜੇ ਲੁਧਿਆਣੇ ਦੇ ਜਿਹੜਾ ਪ੍ਰਸ਼ਾਸਨ ਹੈ, ਉਹਨਾਂ ਨੇ ਕੀ ਕਿਹਾ ਕਿ ਲੁਧਿਆਣਾ ਦੇ ਵਿੱਚ ਰਾਤ ਦੇ 2 ਵਜੇ ਤੱਕ ਜਿਹੜੀਆਂ ਤੁਹਾਡੀਆਂ ਦੁਕਾਨਾਂ ਨੇ, ਉਹਦੇ ਵਿੱਚ ਇੱਕ ਲਿਸਟ ਜ਼ਰੂਰ ਨਾਲ ਨੱਥੀ ਕੀਤੀ ਹੈ ਵੀ ਇਹ ਇਹ ਜਿਹੜੇ ਕਾਰੋਬਾਰ ਨੇ, ਰਾਤ ਦੇ 2 ਵਜੇ ਤੱਕ ਤੁਸੀਂ ਖੁੱਲੇ ਰਹਿਣਗੇ, ਚਲਾ ਸਕਦੇ ਹੋ।
ਖੁੱਲੇ ਖੁੱਲੇ ਰਹੇ।
ਪਰ ਇੱਕ ਬੰਦਿਸ਼ ਜ਼ਰੂਰ ਲਾਈ ਹੈ ਕਿ ਕੋਈ ਵੀ ਮਹਿਲਾ ਕਰਮਚਾਰੀ ਤੇ ਕੋਈ ਵੀ ਲੜਕੀ ਰਾਤ ਦੇ 8 ਵਜੇ ਤੋਂ ਬਾਅਦ ਦੁਕਾਨ ਤੇ, ਸ਼ੋਰੂਮ ਤੇ ਜਾਂ ਜਿਹੜਾ ਵੀ ਕਾਰੋਬਾਰ ਤੁਸੀਂ ਕਹਿੰਦੇ ਹੋ ਵੀ 2 ਵਜੇ ਤੱਕ ਰਾਤ ਦੇ ਚੱਲੇਗਾ, ਉਹਦੇ ਤੇ ਕੰਮ ਨਹੀਂ ਕਰੇਗੀ।
ਉਹ ਦੁਕਾਨ ਕੰਮ ਨਹੀਂ ਕਰੇਗਾ। ਓਕੇ।
ਇਹ ਗੱਲ ਬੰਦਿਸ਼ ਜ਼ਰੂਰ ਲਾਈ ਹੈ, ਜੇ ਕੋਈ ਹੋਣੀ ਵੀ ਚਾਹੀਦੀ ਹੈ।
ਹੂੰ
ਦੇਖੋ, ਜੇਕਰ ਮਹਿਲਾਵਾਂ ਦੀ ਆਪਾਂ ਸੁਰੱਖਿਆ ਦੇ ਮੱਦੇਨਜ਼ਰ ਦੇਖੀਏ ਤਾਂ ਇਦਾਂ ਦੀਆਂ ਬੰਦਿਸ਼ਾਂ ਹੋਣੀਆਂ ਵੀ ਚਾਹੀਦੀਆਂ ਨੇ। ਉਹ ਬੰਦਿਸ਼ ਜ਼ਰੂਰ ਲਾਈ ਹੈ, ਪਰ ਉਦਯੋਗਪਤੀਆਂ ਦੇ ਕਹਿਣ ਤੇ ਦੋ ਤਿੰਨ ਵੱਡੇ ਕੰਮ ਹੋਰ ਜਿਹੜੇ ਲੁਧਿਆਣੇ ਦੇ ਅੰਦਰਲੇ ਵੀ ਕਾਫੀ ਹੈਗੇ ਨੇ, ਜਾਂ ਜਿਵੇਂ ਉੱਥੋਂ ਦੀਆਂ ਸੜਕਾਂ ਨੇ, ਜਾਂ ਜਿਹੜਾ ਫੋਕਲ ਪੁਆਇੰਟ ਬਣਾਏ ਹੋਏ ਨੇ ਲੁਧਿਆਣੇ ਦੇ, ਜਾਂ ਉਹ ਨੇ, ਜਾਂ ਬਿਜਲੀ ਨਾਲ ਸੰਬੰਧਿਤ ਹੈਗੇ ਨੇ, ਮੀਟਰਾਂ ਦੇ ਹੈਗੇ ਨੇ, ਮਤਲਬ ਹੋਰ ਕਾਫੀ ਕੰਮ ਨੇ ਜਿਹੜੇ ਲੁਧਿਆਣੇ ਦੇ ਲਗਾਤਾਰ ਜਿਹੜੇ ਹੋ ਰਹੇ ਆ।
ਹੂੰ
ਪਰ ਜਿਹੜੇ ਵੱਡੇ ਕੰਮਾਂ ਜਿਹਦਾ ਪੰਜਾਬ ਦੇ ਵਿੱਚ ਵੀ ਫਾਇਦਾ ਹੋਇਆ, ਉਹ ਜਿਹੜਾ ਬਾਰਡਰ ਖਾਲੀ ਕਰਾਇਆ, ਉਹ ਸਿਰਫ ਤਾਂ ਸਿਰਫ ਲੁਧਿਆਣਾ ਜਿਮਨੀ ਚੋਣ ਦੇ ਮੱਦੇਨਜ਼ਰ ਹੀ ਦੇਖਿਆ ਜਾ ਰਿਹਾ ਵੀ ਇਹ ਖਾਲੀ ਹੋਏ ਆ।
ਰੋਡ
ਪਰ ਹੁਣ ਜਨਤਾ ਜਨਾਰਦਨ ਹੈ, ਜਨਤਾ ਨੇ ਸਮਰਥਨ ਕਿਹਨੂੰ ਦੇਣਾ, ਜਨਤਾ ਨੇ ਵੋਟਾਂ ਪਾ ਕੇ ਫਤਵਾ ਕਿਹਨੂੰ ਦੇਣਾ, ਇਹ ਤਾਂ ਜਦੋਂ ਇਲੈਕਸ਼ਨ ਅਨਾਉਂਸ ਹੋਣ ਤੋਂ ਬਾਅਦ ਜਦੋਂ ਵੋਟਾਂ ਪੈਣਗੀਆਂ ਤੇ ਜਦੋਂ ਤੁਹਾਡੀਆਂ ਸੰਦੂਕੜੀਆਂ ਖੁੱਲਣੀਆਂ ਨੇ, ਉਦੋਂ ਪਤਾ ਲੱਗੇਗਾ ਕਿ ਸੰਦੂਕੜੀ ਖਾਲੀ ਕਿਹਦੀ ਹੈ ਤੇ ਭਰੀ ਕਿਹਦੀ ਹੈ, ਉਹ ਉਦੋਂ ਹੀ ਪਤਾ ਲੱਗੇਗਾ।
ਹਾਂ, ਬਿਲਕੁਲ ਠੀਕ ਹੈ। ਹਾਂ, ਉਦੋਂ ਪਤਾ ਲੱਗਿਆ। ਹਾਂ, ਠੀਕ ਹੈ ਰੁਪਾਣਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਜਿਸ ਤਰ੍ਹਾਂ ਮੇਰੇ ਸਹਿਯੋਗੀ ਨੇ ਜ਼ਿਕਰ ਕੀਤਾ ਹੈ ਵੀ ਸੰਦੂਕੜੀ ਦੇ ਵਿੱਚ ਕਿੰਨੀਆਂ ਵੋਟਾਂ ਨੇ, ਕਿਹਦੇ ਉਮੀਦਵਾਰ ਨੂੰ ਜਿਹੜੀਆਂ ਵੋਟਾਂ ਨੇ ਸਭ ਤੋਂ ਵੱਧ ਪਈਆਂ ਨੇ, ਕਿਸ ਨੂੰ ਜਿਹੜਾ ਲੁਧਿਆਣਾ ਪੱਛਮੀ ਦੇ ਲੋਕ ਜਿਹੜੇ ਨੇ ਉਹ ਫਤਵਾ ਦਿੰਦੇ ਨੇ, ਜਿਹੜੇ ਉਮੀਦਵਾਰ ਨੂੰ ਫਤਵਾ ਦੇਣਗੇ ਉਹਦੀ ਅਸੀਂ ਮੁੜ ਦੁਬਾਰਾ ਜਿਹੜਾ Bolda Punjab ਦੇ ਵਿੱਚ ਸਾਰੀ ਡਿਟੇਲ ਜਿਹੜੀ ਆ ਉਹ ਸਾਂਝੀ ਕਰਾਂਗੇ। ਅਗਲੇ ਐਪੀਸੋਡ ਦੇ ਵਿੱਚ ਕਿਸੇ ਹੋਰ ਮੁੱਦੇ ਨੂੰ ਲੈ ਕੇ ਗੱਲਬਾਤ ਕਰਾਂਗੇ। ਮੈਨੂੰ ਤੇ ਮੇਰੇ ਸਹਿਯੋਗੀ ਤੋਂ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan QR code to contact us. Rodis Inc. Million Miles with Smile or scan QR code to contact us. Flying Bird Truck Repair, Trust we build in truck repair or scan QR code to contact us. The Masala Twist, Oxnard Fine Authentic Indian Cuisine or scan QR code to contact us. Pizza Twist, Taste with Twist, order today, call or visit website or scan QR code to contact us. New India Market or scan QR code to contact us. Taba Indian Cuisine, Tracy Fine Authentic Indian Cuisine in Tracy or scan QR code to contact us. Bila Market, scan QR code to contact us. Simi Valley Family Dental Office or scan QR code to contact us. Samra produce largest variety of Indian vegetables and fruits in the USA. Scan this QR code to contact us. Mountain Mike Pizza, scan this QR code to contact us. Appa Kadahi made and served with love. Scan this QR code to contact us. Krishan Kumar Covered California Certified Agency Manager who can help you, your family and your small business with health insurance. Call at 1-877-830-3270 or scan QR code to call or text.